ਸਤਿ ਸ਼੍ਰੀ ਅਕਾਲ ਦੋਸਤੋ, netflix ਦੇ ਉੱਤੇ diljit dosanjh ਤੇ ਪਰਿਨੀਤੀ ਚੋਪੜਾ ਦੀ ਫਿਲਮ amar singh chamkila release ਹੋਈ ਨੂੰ ਕਰੀਬ ਕਰੀਬ 2 ਹਫ਼ਤੇ ਦਾ ਸਮਾਂ ਹੋ ਚੁੱਕਿਆ ਤੇ ਬਹੁਤ ਸਾਰੇ ਲੋਕਾਂ ਨੇ ਇਹਦੇ ਬਾਰੇ ਆਪਣੇ ਰਿਵਿਊ ਦਿੱਤੇ ਨੇ, ਬਹੁਤ ਸਾਰੇ ਐਕਸਪਰਟਸ ਨੇ, ਬਹੁਤ ਸਾਰੇ ਫਿਲਮ ਕ੍ਰਿਟਿਕਸ ਨੇ ਆਪਣੇ ਰਿਵਿਊ ਦਿੱਤੇ ਨੇ। ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਫਿਲਮ ਹੈ ਜਿਹੜੀ ਉਹ ਬਹੁਤ ਚੰਗਾ ਕੰਮ ਕਰ ਰਹੀ ਹੈ। ਤਾਂ ਅਜਿਹੇ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਇਸ ਫਿਲਮ ਦੀ ਤੁਲਨਾ ਜੋੜੀ ਫਿਲਮ ਦੇ ਨਾਲ ਕੀਤੀ ਸੀ। ਜੋੜੀ ਉਹ Punjabi ਫਿਲਮ ਜਿਹੜੀ ਪਿਛਲੇ ਸਾਲ ਰਿਲੀਜ਼ ਹੋਈ ਸੀ ਤੇ ਉਸ ਫਿਲਮ ਦੇ ਵਿੱਚ ਵੀ diljit dosanjh ਹੀ ਮੁੱਖ ਭੂਮਿਕਾ ਦੇ ਵਿੱਚ ਸਨ। ਤਾਂ ਅੱਜ ਆਪਾਂ ਇਹਨਾਂ ਦੋਨਾਂ ਫਿਲਮਾਂ ਦਾ ਕੁਝ ਕੰਪੈਰੀਜ਼ਨ ਕਰਦੇ ਹਾਂ। ਦੋਨੋਂ ਫਿਲਮਾਂ ਆਪਣੀ ਆਪਣੀ ਜਗ੍ਹਾ ਦੇ ਉੱਤੇ ਬਹੁਤ ਵਧੀਆ ਬਣੀਆਂ ਨੇ ਤੇ ਦੋਨਾਂ ਫਿਲਮਾਂ ਦਾ ਆਪਾਂ ਕੁਝ ਕੰਪੈਰੀਜ਼ਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਫਿਰ ਦੇਖਦੇ ਹਾਂ ਕਿ ਦੋਨਾਂ ਫਿਲਮਾਂ ਦੇ ਵਿੱਚ ਕੀ ਸਮਾਨਤਾਵਾਂ ਨੇ ਤੇ ਕੀ ਕੀ ਚੀਜ਼ਾਂ ਨੇ ਜਿਹੜੀਆਂ ਉਹਨਾਂ ਫਿਲਮਾਂ ਦੇ ਵਿੱਚ ਅਲੱਗ ਹੋਈਆਂ ਨੇ। ਸਭ ਤੋਂ ਪਹਿਲੀ ਗੱਲ ਕਰਦੇ ਹਾਂ ਜੀ ਆਪਾਂ amar singh chamkila film ਦੀ। amar singh chamkila film Netflix ਦੇ ਉੱਤੇ ਆਈ ਹੈ, ਇਮਤਿਆਜ਼ ਅਲੀ ਨੇ ਇਸ ਨੂੰ ਡਾਇਰੈਕਟ ਕੀਤਾ ਹੈ ਤੇ ਇਹ ਹਿੰਦੀ ਭਾਸ਼ਾ ਦੇ ਵਿੱਚ ਬਣਾਈ ਗਈ। ਦੂਜੇ ਪਾਸੇ ਜਿਹੜੀ ਜੋੜੀ ਫਿਲਮ ਹੈ ਜੀ, ਜੋੜੀ ਫਿਲਮ Punjabi ਭਾਸ਼ਾ ਦੇ ਵਿੱਚ ਬਣਾਈ ਗਈ ਹੈ ਤੇ ਇਸ ਨੂੰ ਅੰਬਰਦੀਪ ਸਿੰਘ ਨੇ ਡਾਇਰੈਕਟ ਕੀਤਾ ਸੀ। ਇਸ ਤੋਂ ਬਾਅਦ ਜੀ ਇਹਨਾਂ ਦੋਨਾਂ ਦੇ ਵਿੱਚ ਕਾਮਨ ਫੈਕਟਰ ਜਿਹੜਾ ਹੈ ਉਹ ਹੈ ਜੀ ਦੋਨਾਂ ਫਿਲਮ ਦੀ ਮੁੱਖ ਭੂਮਿਕਾ ਦੇ ਵਿੱਚ diljit dosanjh ਹੀ ਹੈ। ਇੱਕ ਫਿਲਮ ਹੈ ਜਿਹੜੀ amar singh chamkila Netflix ਦੇ ਉੱਤੇ ਆਈ ਹੈ, ਉਸ ਫਿਲਮ ਦੇ ਕੋਲੇ amar singh chamkila ਦੀ ਜ਼ਿੰਦਗੀ ਦੇ ਉੱਤੇ ਫਿਲਮ ਬਣਾਉਣ ਦੇ ਅਧਿਕਾਰਿਕ ਆਫੀਸ਼ੀਅਲ ਕਾਪੀਰਾਈਟ ਸੀਗੇ, ਜਦਕਿ ਜਿਹੜੀ ਜੋੜੀ ਫਿਲਮ ਆ ਉਹਦੇ ਉੱਤੇ ਕਾਪੀਰਾਈਟਸ ਆਫੀਸ਼ੀਅਲ ਨਹੀਂ ਸੀਗੇ। ਤਾਂ ਉਹਦੇ ਵਿੱਚ ਜਿਹੜੀ ਜੋੜੀ ਦੀ ਸਟੋਰੀ ਹੈ ਉਹ ਵੀ ਚਮਕੀਲਾ ਦੀ ਲਾਈਫ ਦੇ ਉੱਤੇ ਹੀ ਬੇਸਡ ਹੈ, ਉਹਦੀ ਜ਼ਿੰਦਗੀ 'ਤੇ ਆਧਾਰਿਤ ਹੈ, ਪਰ ਉਸ ਦੇ ਵਿੱਚ ਕੁਝ ਚੀਜ਼ਾਂ ਨਾਵਾਂ ਨੂੰ ਅਲੱਗ-ਅਲੱਗ ਤਰ੍ਹਾਂ ਨਾਲ ਪੇਸ਼ ਕੀਤਾ ਗਿਆ। ਉਸ ਤੋਂ ਬਾਅਦ ਜੀ ਜਿਹੜੀ ਆਪਾਂ ਗੱਲ ਕਰਦੇ ਹਾਂ ਜਿਹੜੀ ਹੈ ਜੋੜੀ ਫਿਲਮ, ਜੋੜੀ ਫਿਲਮ ਨੂੰ ਥੋੜ੍ਹਾ ਵਿਅੰਗਮਈ ਤਰੀਕੇ ਨਾਲ ਹਾਸੇ ਮਜ਼ਾਕ ਦੇ ਵਿੱਚ ਸਾਰੀ ਕਹਾਣੀ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਹੜੀ ਹੈ ਜੀ amar singh chamkila film Netflix ਵਾਲੀ, ਉਹਦੇ ਵਿੱਚ ਜਿਹੜੀਆਂ ਘਟਨਾਵਾਂ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ ਗਿਆ ਕਿ ਚਮਕੀਲੇ ਦੀ ਜ਼ਿੰਦਗੀ ਦੇ ਵਿੱਚ ਕਿਹੜੀਆਂ ਘਟਨਾਵਾਂ ਹੋਈਆਂ ਸੀ, ਉਹਨਾਂ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ ਗਿਆ। ਉਸ ਤੋਂ ਬਾਅਦ ਹੈ ਜੀ ਚਾਰ ਮੁੱਖ ਕਿਰਦਾਰ ਦੋਨਾਂ ਫਿਲਮਾਂ ਦੇ ਵਿੱਚ ਨੇ। amar singh chamkila film ਦੇ ਵਿੱਚ ਮੁੱਖ ਕਿਰਦਾਰ ਹੈ ਜੀ amar singh chamkila, diljit ਦੇ ਵੱਲੋਂ ਨਿਭਾਇਆ ਗਿਆ। ਪਰਿਨੀਤੀ ਚੋਪੜਾ ਦੇ ਵੱਲੋਂ ਅਮਰਜੋਤ ਦਾ ਕਿਰਦਾਰ ਨਿਭਾਇਆ ਗਿਆ। ਉਸ ਤੋਂ ਬਾਅਦ ਹੈ ਜੀ ਸੁਰਿੰਦਰ ਸ਼ਿੰਦੇ ਵਾਲਾ ਜਿਹੜਾ ਕਿਰਦਾਰ ਹੈ ਉਹ ਜਤਿੰਦਰ ਜਿੰਦਾ ਨਾਂ ਦੇ ਕੇ amar singh chamkila film ਦੇ ਵਿੱਚ ਆਇਆ। ਤੇ ਉਸ ਤੋਂ ਬਾਅਦ ਹੈ ਜੀ ਕੇਸਰ ਸਿੰਘ ਟਿੱਕੀ, ਜਿਹੜਾ diljit ਦਾ ਦੋਸਤ ਜਿਸ ਨੇ ਉਸਨੂੰ ਇਸ ਮੁਕਾਮ ਤੱਕ ਪਹੁੰਚਣ ਦੇ ਵਿੱਚ ਮਦਦ ਕੀਤੀ ਸੀ, ਉਹ ਬੰਦੇ ਦਾ ਜਿਹੜਾ ਹੈਗਾ ਕਿਰਦਾਰ ਦਿਖਾਇਆ ਗਿਆ। ਇਸੇ ਤਰ੍ਹਾਂ ਜੋੜੀ ਫਿਲਮ ਦੇ ਵਿੱਚ ਵੀ ਚਾਰ ਕਿਰਦਾਰ ਸੀ ਜੀ। ਮੁੱਖ ਕਿਰਦਾਰ diljit ਦੇ ਵੱਲੋਂ ਨਿਭਾਇਆ ਗਿਆ ਅਮਰ ਸਿੰਘ ਸਿਤਾਰਾ। ਉਸ ਤੋਂ ਬਾਅਦ ਨਿਮਰਤ ਖਹਿਰਾ ਨੇ ਦੂਜਾ ਕਿਰਦਾਰ ਨਿਭਾਇਆ ਜੀ ਕਮਲਜੋਤ, ਜਿਹੜਾ ਕਿ ਅਮਰਜੋਤ ਦੀ ਜ਼ਿੰਦਗੀ ਤੋਂ ਹੀ ਮਿਲਦਾ ਜੁਲਦਾ ਸੀ। ਤੀਸਰਾ ਜਿਹੜਾ ਸੀਗਾ ਜੀ ਸੁਰਿੰਦਰ ਸ਼ਿੰਦੇ ਵਾਲਾ ਜਿਹੜਾ ਕਿਰਦਾਰ ਸੀ, ਤਾਂ ਉਹਦੇ ਵਿੱਚ ਜੋੜੀ ਫਿਲਮ ਦੇ ਵਿੱਚ ਨਾਮ ਦਿੱਤਾ ਗਿਆ ਸੀ ਉਹ ਜੋਸ਼ੀਲਾ। ਤੇ ਉਸ ਤੋਂ ਬਾਅਦ ਜਿਹੜਾ ਕੇਸਰ ਸਿੰਘ ਟਿੱਕੀ ਵਾਲਾ ਕਿਰਦਾਰ ਹੈ ਜੀ ਜਿਹੜਾ, ਉਹ ਕਿਰਦਾਰ ਸੀ ਜੀ ਭੋਲਾ।
ਇਹ ਜਿਹੜੇ ਚਾਰ ਕਿਰਦਾਰ ਨੇ, ਇਹ ਮੁੱਖ ਕਿਰਦਾਰ ਨੇ ਇਸ ਫਿਲਮ ਦੇ ਵਿੱਚ। ਜੇ ਤੁਲਨਾ ਕੀਤੀ ਜਾਵੇ, diljit ਨੇ ਦੋਨਾਂ ਫਿਲਮਾਂ ਦੇ ਵਿੱਚ ਬਾਖੂਬੀ ਐਕਟਿੰਗ ਕੀਤੀ ਹੈ ਅਤੇ ਜਿਹੜਾ ਜੋੜੀ ਫਿਲਮ ਵਾਲਾ ਉਹਨਾਂ ਦਾ ਕਿਰਦਾਰ ਸੀ ਉਹ ਆਪਣੀ ਜਗ੍ਹਾ 'ਤੇ ਸੀ ਅਤੇ ਜਿਹੜਾ amar singh chamkila ਵਾਲਾ ਕਿਰਦਾਰ ਹੈ ਉਹ ਆਪਣੀ ਜਗ੍ਹਾ 'ਤੇ ਹੈ। ਪਰ ਜੇ ਗੱਲ ਕੀਤੀ ਜਾਵੇ ਫੀਮੇਲ ਲੀਡ ਦੀ, ਅਮਰਜੋਤ ਵਾਲਾ ਜਿਹੜਾ ਰੋਲ ਹੈ, ਤਾਂ ਪਰੀਨੀਤੀ ਚੋਪੜਾ ਨੇ ਐਕਟਿੰਗ ਚੰਗੀ ਕੀਤੀ ਹੈ, ਪਰ ਜੋ ਕਿਰਦਾਰ ਨਿਮਰਤ ਖਹਿਰਾ ਨੇ ਨਿਭਾਇਆ ਸੀ ਜੋੜੀ ਫਿਲਮ ਦੇ ਵਿੱਚ, ਉਹ ਕਿਰਦਾਰ ਥੋੜ੍ਹਾ ਜਿਹਾ ਜ਼ਿਆਦਾ ਗੰਭੀਰਤਾ ਵਾਲਾ ਸੀ ਅਤੇ ਪਰੀਨੀਤੀ ਚੋਪੜਾ ਦੇ ਕਿਰਦਾਰ ਨੂੰ ਕਿਤੇ ਨਾ ਕਿਤੇ ਉਹ ਮਾਤ ਪਾਉਂਦਾ ਹੈ। ਉਸ ਤੋਂ ਬਾਅਦ ਜੀ ਗੱਲ ਆਪਾਂ ਕਰਦੇ ਹਾਂ ਕੁਝ ਹੋਰ ਕਾਮਨ ਫੈਕਟਰ ਜੀ। ਇੱਕ ਖਾੜਕੂਵਾਦ ਦਾ ਫੈਕਟਰ ਜਿਹੜਾ ਦਿਖਾਇਆ ਗਿਆ, ਸਿੰਘਾਂ ਦੇ ਨਾਲ ਜਿਹੜੀ ਮੀਟਿੰਗ ਸੀ ਹੋਈ, ਉਸ ਤੋਂ ਬਾਅਦ ਧਾਰਮਿਕ ਗਾਣੇ ਗਾਏ, ਉਹ ਦੋਨੋਂ ਫਿਲਮਾਂ ਦੇ ਵਿੱਚ ਦਿਖਾਇਆ ਗਿਆ। ਦੋਨੋਂ ਫਿਲਮਾਂ ਦੇ ਵਿੱਚ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਜਾ ਕੇ ਚਮਕੀਲੇ ਅਤੇ ਅਮਰਜੋਤ ਦੇ ਵਿਆਹ ਵਾਲਾ ਜਿਹੜਾ ਦ੍ਰਿਸ਼ ਆ ਉਹ ਦਿਖਾਏ ਗਏ ਨੇ। ਉਸ ਤੋਂ ਬਾਅਦ ਜੀ ਦੋਨਾਂ ਫਿਲਮਾਂ ਦੇ ਵਿੱਚ ਜਿਹੜਾ ਕਤਲ ਚਮਕੀਲੇ ਦਾ ਤਰੀਕਾ ਗਾ, ਜਿਹੜੀ ਅਫੀਸ਼ੀਅਲ ਫਿਲਮ ਹੈ ਕਾਪੀਰਾਈਟ ਵਾਲੀ, ਉਹਦੇ 'ਚ ਤਾਂ ਬਿਲਕੁਲ ਉਸੇ ਥਾਂ 'ਤੇ ਪਿੰਡ ਮੈਸਮਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਉਸੇ ਸਥਾਨ 'ਤੇ ਜਿੱਥੇ ਚਮਕੀਲੇ ਦੀ ਹੱਤਿਆ ਹੋਈ ਸੀ, ਉਸੇ ਜਗ੍ਹਾ ਦੇ ਉੱਤੇ ਸ਼ੂਟਿੰਗ ਕੀਤੀ ਗਈ ਹੈ। ਜਦਕਿ ਜਿਹੜੀ ਜੋੜੀ ਫਿਲਮ ਸੀ ਉਸ ਦੇ ਵਿੱਚ ਵੀ ਲਗਭਗ ਲਗਭਗ ਉਸੇ ਤਰ੍ਹਾਂ ਹੀ ਜੋ ਹੈ ਉਹ ਕਤਲ ਦੇ ਸੀਨ ਫਿਲਮਾਏ ਗਏ ਨੇ। ਉਸ ਤੋਂ ਬਾਅਦ ਜੀ ਜਿਹੜੀ ਚਮਕੀਲਾ ਫਿਲਮ ਹੈ ਹਿੰਦੀ ਵਾਲੀ, ਉਹਦੇ ਵਿੱਚ ਚਮਕੀਲੇ ਦੀ ਪਹਿਲੀ ਪਤਨੀ ਦੇ ਬਾਰੇ ਪੂਰਾ ਜ਼ਿਕਰ ਕੀਤਾ ਗਿਆ, ਕਿਵੇਂ ਦੂਜਾ ਵਿਆਹ ਹੋਇਆ। ਪਰ ਜਿਹੜੀ ਜੋੜੀ ਫਿਲਮ ਸੀ ਉਹਦੇ ਵਿੱਚ ਪਹਿਲੀ ਪਤਨੀ ਦੇ ਬਾਰੇ ਜ਼ਿਕਰ ਨਹੀਂ ਸੀ। ਉਹਦੇ ਵਿੱਚ ਜਿਹੜਾ ਕਿਰਦਾਰ ਸੀ ਉਹ ਇੱਕ ਭੈਣ ਦਾ, ਚਮਕੀਲੇ ਦੀ ਭੈਣ ਦਾ ਕਿਰਦਾਰ ਉਹਦੇ ਵਿੱਚ ਦਿਖਾਇਆ ਗਿਆ ਸੀ। ਉਸ ਤੋਂ ਬਾਅਦ ਜੀ ਜਿਹੜਾ ਚਮਕੀਲਾ ਫਿਲਮ ਨੇ ਜਿਹੜੇ ਬੰਦੇ ਨੂੰ ਚਰਨਜੀਤ ਅਹੂਜਾ, ਜਿਨ੍ਹਾਂ ਨੇ ਕਿ ਸ਼ੁਰੂਆਤੀ ਦੌਰ ਦੇ ਵਿੱਚ amar singh chamkila ਦੇ ਗਾਣਿਆਂ ਨੂੰ ਸੰਗੀਤਬੱਧ ਕੀਤਾ ਸੀ, ਰਿਕਾਰਡਿੰਗਸ ਕਰਵਾਈਆਂ ਸੀ ਦਿੱਲੀ ਦੇ ਵਿੱਚ, ਉਹਨਾਂ ਦਾ ਕਿਰਦਾਰ ਦਿਖਾਇਆ ਨਹੀਂ ਗਿਆ ਕੋਈ ਚੰਗੀ ਤਰ੍ਹਾਂ amar singh chamkila ਦੇ ਵਿੱਚ। ਪਰ ਜਿਹੜੀ ਜੋੜੀ ਫਿਲਮ ਸੀ ਉਹਦੇ ਵਿੱਚ ਅਹੂਜਾ ਗਰੁੱਪ ਦੇ ਬਾਰੇ ਕਾਫੀ ਜ਼ਿਕਰ ਕੀਤਾ ਗਿਆ, ਭਾਵੇਂ ਅਫੀਸ਼ੀਅਲ ਨਾਮ ਨਹੀਂ ਸੀ ਦਿੱਤੇ ਗਏ, ਪਰ ਉਸ ਦਾ ਕਾਫੀ ਜ਼ਿਆਦਾ ਜ਼ਿਕਰ ਕੀਤਾ ਗਿਆ ਹੈ। ਅਤੇ ਜੋੜੀ ਫਿਲਮ ਕਿਸੇ OTT ਦੇ ਉੱਤੇ ਹਾਲੇ ਤੱਕ ਉਪਲਬਧ ਨਹੀਂ ਹੈ। ਜਿਨ੍ਹਾਂ ਨੇ ਵੀ ਜੋੜੀ ਫਿਲਮ ਨੂੰ ਦੇਖਿਆ ਸੀ ਉਹਨਾਂ ਨੇ ਜ਼ਿਆਦਾਤਰ ਥੀਏਟਰਸ ਦੇ ਵਿੱਚ ਹੀ ਦੇਖਿਆ ਹੈ। ਇਸ ਲਈ ਜਿਹੜੇ ਲੋਕਾਂ ਨੇ ਜੋੜੀ ਫਿਲਮ ਨੂੰ ਦੇਖਿਆ ਸੀ ਉਹ ਲੋਕ amar singh chamkila ਅਤੇ ਜੋੜੀ ਦੀ ਤੁਲਨਾ ਕਰ ਰਹੇ ਨੇ, ਅਤੇ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਨੇ ਸਿਰਫ amar singh chamkila ਫਿਲਮ ਨੂੰ ਹੀ netflix ਵਾਲੀ ਨੂੰ ਦੇਖਿਆ ਹੈ, ਜੋੜੀ ਫਿਲਮ ਨੂੰ ਹਾਲੇ ਤੱਕ ਨਹੀਂ ਦੇਖਿਆ। ਅਤੇ ਰਿਦਮ ਬੋਇਜ਼, ਅਮਰਿੰਦਰ ਗਿੱਲ, ਕਾਰਜ ਗਿੱਲ, ਉਹਨਾਂ ਦੇ ਲਈ ਬੜਾ ਵਧੀਆ ਸਮਾਂ ਕਿ ਉਹ ਜੋੜੀ ਫਿਲਮ ਨੂੰ ਇਸ ਸਮੇਂ OTT ਦੇ ਉੱਤੇ ਲੈ ਕੇ ਆਉਣ ਤਾਂ ਕਿ ਲੋਕ ਉਸ ਫਿਲਮ ਨੂੰ ਵੀ ਦੇਖ ਸਕਣ। ਅਤੇ ਉਸ ਫਿਲਮ ਦੇ ਗੀਤ ਵੀ ਬੜੇ ਵਧੀਆ ਸੀ, ਉਸ ਦੇ ਵਿੱਚ ਵੀ ਕਈ ਚੀਜ਼ਾਂ ਨੂੰ ਜਿਹੜਾ ਕੰਪੈਰੀਜ਼ਨ ਚਮਕੀਲੇ ਦੀ ਲਾਈਫ ਤੋਂ ਲੂਜ਼ਲੀ ਇੰਸਪਾਇਰਡ ਸੀ, ਤਾਂ ਉਹ ਚੀਜ਼ਾਂ ਦਿਖਾਈਆਂ ਗਈਆਂ ਨੇ। ਅਤੇ ਜਿਹੜੇ ਲੋਕ ਤੁਲਨਾ ਕਰ ਰਹੇ ਨੇ ਇਹਨਾਂ ਫਿਲਮਾਂ ਦੀ, ਤਾਂ ਦੋਵੇਂ ਫਿਲਮਾਂ ਆਪਣੀ ਆਪਣੀ ਜਗ੍ਹਾ ਦੇ ਉੱਤੇ ਠੀਕ ਨੇ।
ਕੁਝ ਜਗ੍ਹਾ ਤੇ ਨਕਾਰਾਤਮਕ ਨੈਗੇਟਿਵ ਪਬਲਿਸਿਟੀ ਵੀ ਆ ਰਹੀ ਹੈ ਕਿ ਚਮਕੀਲੇ ਨੂੰ Punjab ਦੇ ਵਿੱਚ ਇੱਕ ਹੀਰੋ ਬਣਾ ਕੇ ਪੇਸ਼ ਕੀਤਾ ਜਾ ਰਿਹਾ ਜੀ, ਜਾਂ ਕੁਝ ਲੋਕ ਉਸ ਦੀ ਜਾਤੀ ਦੇ ਨਾਂ 'ਤੇ ਕਿ ਚਮਕੀਲੇ ਦਾ ਜੋ ਇੱਕ ਡਾਇਲੌਗ ਉਸ ਦੇ ਵਿੱਚ ਮਸ਼ਹੂਰ ਹੋਇਆ ਫਿਲਮ ਦੇ ਵਿੱਚ ਕਿ ਚਮਾਰ ਹੂੰ ਭੂਖਾ ਤੋਂ ਨਹੀਂ ਮਰੂੰਗਾ, ਤਾਂ ਕਿ ਜੀ ਚਮਕੀਲਾ ਨੂੰ ਜੱਟਵਾਦ ਕਰਕੇ ਮਾਰਿਆ ਗਿਆ ਜਾਂ ਇਹ ਚੀਜ਼ ਕਰਕੇ ਮਾਰਿਆ ਗਿਆ ਜਾਂ ਉਸਦੀ ਜਾਤੀ ਕਰਕੇ ਮਾਰਿਆ ਗਿਆ, ਤਾਂ ਉਹ ਚੀਜ਼ਾਂ ਬੇਫਾਲਤੂ ਨੇ ਜੀ, ਉਹ ਨੈਗੇਟਿਵਿਟੀ ਹੈ, ਕਿਉਂਕਿ ਚਮਕੀਲੇ ਦੇ ਜਿਹੜੇ ਗਾਣੇ ਸੀ ਉਹ ਜੱਟਾਂ ਵਾਲੇ ਹੀ ਸੀਗੇ ਜ਼ਿਆਦਾਤਰ, ਤੇ ਉਸ ਸਮੇਂ ਜਿਹੜੇ ਲੋਕ ਚਮਕੀਲੇ ਦੇ ਅਖਾੜੇ ਲਗਾ ਰਹੇ ਸੀ, ਚਮਕੀਲੇ ਨੂੰ ਪੈਸਾ ਦੇ ਰਹੇ ਸੀ, ਉਹਨਾਂ ਦੇ ਵਿੱਚੋਂ ਵੀ ਜੱਟ ਸੀ, ਬਾਣੀਏ ਸੀ, ਖੱਤਰੀ ਸੀ, ਮੋਸਟਲੀ ਲੋਕ ਜੋ ਜਨਰਲ ਕੈਟੇਗਰੀ, ਤੇ Punjab ਦਾ ਬਾਕੀ ਹੋਰ ਵੀ ਸਾਰਾ ਸਮਾਜ, ਹਰ ਵਰਗ ਦੇ ਲੋਕ ਚਮਕੀਲੇ ਨੂੰ ਸੁਣ ਰਹੇ ਸੀ। ਚਮਕੀਲੇ ਦੀ ਕਮਾਈ ਦਾ ਸਾਧਨ ਹਰ ਵਰਗ ਦੇ ਲੋਕ ਹੀ ਸੀ ਤੇ ਚਮਕੀਲਾ ਵੀ ਹਰ ਵਰਗ ਦੇ ਲਈ ਹੀ ਗਾ ਰਿਹਾ ਸੀ। ਸੋ ਇਹ ਜਿਹੜੀਆਂ ਜਾਤੀ ਦੇ ਆਧਾਰ ਦੇ ਉੱਤੇ ਵੰਡੀਆਂ ਪਾਉਣ ਦੀ ਕੋਸ਼ਿਸ਼ ਆ, ਇਹ ਚੀਜ਼ਾਂ Punjab ਦੇ ਵਿੱਚ ਪਹਿਲਾਂ ਵੀ ਕਦੇ ਕਾਮਯਾਬ ਨਹੀਂ ਹੋਈਆਂ ਤੇ ਸ਼ਾਇਦ ਹੁਣ ਵੀ ਕਾਮਯਾਬ ਨਹੀਂ ਹੋਣਗੀਆਂ, ਪਰ ਬਹੁਤ ਸਾਰੇ ਲੋਕਾਂ ਵੱਲੋਂ ਅਜਿਹੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਬਾਕੀ ਜੇ ਹਾਲੇ ਤੱਕ ਕਿਸੇ ਨੇ ਜੋੜੀ ਫਿਲਮ ਨਹੀਂ ਦੇਖੀ ਤਾਂ ਉਮੀਦ ਹੈ ਕਿ ਜੋੜੀ ਫਿਲਮ ਸ਼ਾਇਦ ਜਲਦੀ ਕਿਸੇ OTT platform ਦੇ ਉੱਤੇ ਉਪਲਬਧ ਹੋ ਜਾਵੇ, ਤਾਂ ਉਸ ਤੋਂ ਬਾਅਦ ਤੁਸੀਂ ਵੀ ਇਹਨਾਂ ਚੀਜ਼ਾਂ ਦਾ ਕੰਪੈਰੀਜ਼ਨ ਕਰ ਸਕਦੇ ਹੋ। ਪਰ ਦੋਨਾਂ ਫਿਲਮਾਂ ਦੇ ਵਿੱਚ diljit dosanjh ਨੇ ਬੜੀ ਬਾਕਮਾਲ ਐਕਟਿੰਗ ਕੀਤੀ ਹੈ, ਬੜੇ ਬਾਕਮਾਲ ਕਿਰਦਾਰ ਨਿਭਾਏ ਨੇ। ਬਾਕੀ ਹੋਰ ਜਾਣਕਾਰੀਆਂ ਲਈ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ Punjab Space. ਧੰਨਵਾਦ।